ਹੁਸ਼ਿਆਰਪੁਰ ਜ਼ਿਲ੍ਹੇ 'ਚ ਲਗਾਤਾਰ ਚੋਰੀ ਅਤੇ ਲੁੱਟਖੋਹ ਦੀਆਂ ਵਾਰਦਾਤਾਂ 'ਚ ਇਜ਼ਾਫਾ ਹੁੰਦਾ ਹੀ ਦਿਖਾਈ ਦੇ ਰਿਹਾ ਹੈ ਤੇ ਦਿਨ ਪ੍ਰਤੀ ਦਿਨ ਅਜਿਹੀਆਂ ਅਪਰਾਧਿਕ ਘਟਨਾਵਾਂ 'ਚ ਇਜ਼ਾਫਾ ਹੋਣ ਕਾਰਨ ਆਮ ਲੋਕ ਵੀ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ। ਤਾਜ਼ਾ ਮਾਮਲਾ ਗੜ੍ਹਸ਼ੰਕਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਗੜ੍ਹਸ਼ੰਕਰ ਨੰਗਲ ਰੋਡ ਤੇ ਮੌਜੂਦ ਅੱਡਾ ਸ਼ਾਹਪੁਰ ਵਿਖੇ ਬੀਤੀ ਰਾਤ ਲੁਟੇਰਿਆਂ ਵੱਲੋਂ ਇੱਕ ਸਰਦਾਰ ਟੈਲੀਕਾਮ ਦੀ ਦੁਕਾਨ ਨੂੰ ਨਿਸ਼ਾਨਾ ਬਣਾ ਲਿਆ ਗਿਆ ਤੇ ਉੱਥੋਂ ਹਜ਼ਾਰਾਂ ਰੁਪਏ ਦੀ ਨਕਦੀ ਲੁੱਟ ਲਈ ਗਈ। ਘਟਨਾ ਦੀ ਸੂਚਨਾ ਤੋਂ ਬਾਅਦ ਥਾਣਾ ਗੜ੍ਹਸ਼ੰਕਰ ਦੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ, ਜਿਨ੍ਹਾਂ ਵੱਲੋਂ ਵੱਖ-ਵੱਖ ਪਹਿਲੂਆਂ ਨੂੰ ਆਧਾਰ ਬਣਾ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਹਰਵਿੰਦਰ ਸਿੰਘ ਪੁੱਤਰ ਸ਼ੰਗਾਰਾ ਸਿੰਘ ਵਾਸੀ ਸ਼ਾਹਪੁਰ ਨੇ ਦੱਸਿਆ ਕਿ ਉਹ ਅੱਡੇ 'ਚ ਸਰਦਾਰ ਟੈਲੀਕਾਮ ਦੀ ਦੁਕਾਨ ਚਲਾਉਂਦਾ ਹੈ ਤੇ ਬੀਤੀ ਰਾਤ ਦੋ ਵਿਅਕਤੀ ਉਸ ਦੀ ਦੁਕਾਨ ਬਾਹਰ ਖੜੇ ਸਨ ਤੇ ਜਿਵੇਂ ਹੀ ਉਹ ਵਿਅਕਤੀ ਦੁਕਾਨ ਅੰਦਰ ਆਏ ਤਾਂ ਉਹਨਾਂ ਵੱਲੋਂ ਆਉਂਦੇ ਸਾਰ ਹੀ ਉਸ ਉੱਤੇ ਪਿਸਤੌਲ ਤਾਣ ਦਿੱਤਾ ਤੇ ਨਕਦੀ ਦੇਣ ਦੀ ਗੱਲ ਆਖਣ ਲੱਗੇ। ਉਸਨੇ ਦੱਸਿਆ ਕਿ ਲੁਟੇਰੇ ਉਸ ਦੀ ਦੁਕਾਨ ਦੇ ਗੱਲੇ 'ਚ ਪਏ ਨਕਦੀ ਅਤੇ ਇੱਕ ਪੁਰਾਣਾ ਮੋਬਾਈਲ ਫੋਨ ਜੋ ਕਿ ਰਿਪੇਅਰ ਹੋਣ ਲਈ ਆਇਆ ਸੀ, ਲੁੱਟ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਗੜ੍ਹਸ਼ੰਕਰ ਦੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਪੁਲਿਸ ਵੱਲੋਂ ਪੀੜਤ ਦੁਕਾਨਦਾਰ ਦੇ ਬਿਆਨ ਲੈ ਕੇ ਮਾਮਲਾ ਦਰਜ ਕਰਕੇ ਅਗਲੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦੀ ਪੁਲਿਸ ਲੁਟੇਰਿਆਂ ਨੂੰ ਕਾਬੂ ਕਰ ਲਵੇਗੀ। ਗੜ੍ਹਸ਼ੰਕਰ ਤੋਂ HOSHIARPUR NEWS ਦੇ ਨਾਲ ਸੰਜੀਵ ਕੁਮਾਰ ਦੀ ਰਿਪੋਰਟ।
ਕੀ ਗੱਲ ਹੋਈ?
ਭਾਜੀ, ਮੇਰਾ ਨਾਮ ਹਰਵਿੰਦਰ ਸਿੰਘ ਹੈ, ਸਰਦਾਰ ਟੈਲੀਕਾਮ ਹੈ ਮੇਰੀ। ਅਤੇ ਰਾਤੀ ਤਕਰੀਬਨ ਛੇ ਕੁ ਵਜੇ ਦੇ ਮੁੰਡੇ ਇੱਥੇ ਖੜ੍ਹੇ ਸੀਗੇ। ਉਹ ਜਿੱਦਾਂ ਲੁੱਟ ਦੀ ਨੀਅਤ ਦੇ ਨਾਲ ਖੜ੍ਹੇ ਸੀ। ਮੈਂ ਥੋੜ੍ਹਾ ਮੈਨੂੰ ਕੰਮ ਸੀ, ਮੈਂ ਸਾਢੇ ਕੁ ਛੇ ਗੜ੍ਹਸ਼ੰਕਰ ਗਿਆ ਅਤੇ ਮੈਂ ਦੇਖੇ ਵੀ ਮੁੰਡੇ ਉਹ। ਅਤੇ ਜਦੋਂ ਮੈਂ ਗੜ੍ਹਸ਼ੰਕਰੋਂ ਮੁੜ ਕੇ ਆਇਆ ਹਾਂ ਅਤੇ ਸਾਢੇ ਕੁ ਸੱਤ ਵਜੇ ਜਦੋਂ ਦੋ ਕੁ ਮਿੰਟ ਦੇ ਲਈ ਫਰਕ ਪਿਆ, ਮੈਂ ਦੁਕਾਨ ਵਧਾਉਣ ਲੱਗਾ ਤਾਂ ਉਹ ਅੰਦਰ ਆ ਗਏ। ਉਹਨਾਂ ਦੇ ਕੋਲ ਪਿਸਟਲ ਸੀਗਾ ਅਤੇ ਡਾਟ ਸੀਗਾ। ਉਹਨੇ ਆ ਕੇ ਮੇਰਾ ਪਿਸਟਲ ਸਿਰ 'ਤੇ ਲਾ ਤਾ। ਮੈਨੂੰ ਕਹਿੰਦਾ ਜੋ ਹੈਗਾ ਕੱਢ ਦੇ। ਮੈਂ ਉਹਨਾਂ ਦਾ ਪਿਸਟਲ ਪਰੇ ਕੀਤਾ। ਮੈਂ ਕਿਹਾ ਵੀ ਮਜ਼ਾਕ ਕਰਦੇ ਆ ਤੁਸੀਂ ਮੇਰੇ ਦੇ ਨਾਲ, ਵੀ ਮੈਂ ਕਿਹਾ ਪਰੇ ਕਰੋ ਇਹਨੂੰ। ਅਤੇ ਉਹ ਕਹਿੰਦਾ ਵੀ ਤੈਨੂੰ ਸਮਝ ਨਹੀਂ ਲੱਗੀ, ਜੋ ਹੈਗਾ ਤੂੰ ਕੱਢ ਦੇ, ਮੈਂ ਅਸੀਂ ਤੇਰੇ ਲੁੱਟਣਾ ਤਾਂ ਹੈਗਾ ਹੀ ਆ ਤੈਨੂੰ, ਜਾਂ ਤੇਰੇ ਆਪਾਂ ਗੋਲੀ ਮਾਰ ਕੇ ਵੀ ਲੁੱਟ ਕੇ ਲੈ ਜਾਣਾ, ਨਹੀਂ ਤਾਂ ਉੱਦਾਂ ਦੇਣਾ ਤੂੰ ਉੱਦਾਂ ਦੇ ਦੇ। ਮੁੜ ਕੇ ਉਹ ਅੰਦਰ ਵੜ ਗਏ ਮੇਰੇ, ਇੱਕ ਨੇ ਪਿਸਟਲ ਲਾਈ ਰੱਖਿਆ ਮੇਰੇ, ਬਾਕੀ ਇੱਕ ਨੇ ਮੇਰਾ ਕਾਊਂਟਰ ਸਾਰਾ ਫਰੋਲਿਆ। ਉਹਦੇ ਵਿੱਚੋਂ ਉਹ ਜਿੱਦਾਂ ਉਸ ਟਾਈਮ ਜਾਣੀ ਦਸ ਬਾਰਾਂ ਹਜ਼ਾਰ ਮੈਨੂੰ ਲੱਗਿਆ ਵੀ ਮੇਰਾ ਲੈ ਗਏ ਉਹ। ਪਰ ਹੁਣ ਮੈਂ ਜਿੱਦਾਂ ਹੁਣ ਸਵੇਰੇ ਜਾ ਕੇ ਐਸਟੀਮੇਟ ਲਾਇਆ, ਮੇਰਾ ਘੱਟੋ ਘੱਟ ਤੀਹ ਤੋਂ ਪੈਂਤੀ ਹਜ਼ਾਰ ਰੁਪਈਆ ਸੀਗਾ ਵਿੱਚ ਇਹਦੇ ਗੱਲੇ।
ਤੇ ਸਮਾਨ ਵਗੈਰਾ ਵੀ ਲੈ ਗਏ ਕੁਛ ਤਾਂ ਕੈਸ਼ ਹੀ ਲੈ ਗਏ ਇਹ?
ਕੈਸ਼ ਲੈ ਕੇ ਗਏ। ਇੱਕ ਰਿਪੇਅਰ ਵਾਲਾ ਫੋਨ ਸੀਗਾ ਮੇਰੇ ਹੱਥ ਦੇ ਵਿੱਚ, ਉਹਨਾਂ ਨੂੰ ਇੱਦਾਂ ਲੱਗਾ ਵੀ ਸ਼ਾਇਦ ਇਹਦਾ ਫੋਨ ਹੈ ਆਪਣਾ ਇਹ, ਉਹ ਖੋਹ ਕੇ ਲੈ ਗਏ। ਇੱਕ ਮੇਰਾ ਬਟਨ ਵਾਲਾ ਫੋਨ ਇੱਥੇ ਪਿਆ ਸੀ ਇਹਦੇ ਨਾਲ ਹੀ, ਇੱਕ ਉਹ ਚੱਕ ਕੇ ਲੈ ਕੇ ਗਏ।
ਇਹ ਕਿੰਨੇ ਬੰਦੇ ਸੀ ਉੱਦਾਂ ਇਹ?
ਜਿਹੜੇ ਮੇਰੇ ਕੋਲ ਅੰਦਰ ਆਏ ਆ ਉਹ ਦੋ ਬੰਦੇ ਸੀਗੇ। ਜਦੋਂ ਫਿਰ ਮੈਨੂੰ ਉਹਨਾਂ ਨੇ ਸ਼ਟਰ ਬੰਦ ਕਰਤਾ, ਮੈਂ ਦੂਜੇ ਦਰਵਾਜ਼ੇ ਥਾਣੀ ਬਾਹਰ ਜਾ ਕੇ ਨਿਕਲ ਕੇ ਦੇਖਿਆ, ਉਹ ਸਾਹਮਣੇ ਇੱਕ ਮੋਟਰਸਾਈਕਲ ਖੜ੍ਹਾ ਸੀਗਾ। ਉਹ ਮੋਟਰਸਾਈਕਲ ਦੇ ਵਿੱਚ ਮਤਲਬ ਤਕਰੀਬਨ ਤਿੰਨ ਬੰਦੇ ਇਹ ਸੀਗੇ ਜੀ ਟੋਟਲ।
ਦੋ ਐਂਟਰ ਹੋ ਗਏ ਜੋ ਬਾਹਰ ਖੜਾ ਰਿਹਾ।
ਦੋ ਐਂਟਰ, ਇੱਕ ਬਾਹਰ ਉੱਥੇ ਦੂਰ ਖੜ੍ਹਾ ਸੀਗਾ। ਜਦੋਂ ਫਿਰ ਮੈਂ ਰੌਲਾ ਪਾਇਆ, ਉਹ ਮੈਂ ਮੋਟਰਸਾਈਕਲ ਜਾਂਦਾ ਹੀ ਦੇਖਿਆ ਬਸ।
ਤੇ ਪੁਲਿਸ ਆਈ ਸੀ? ਪੁਲਿਸ ਨੂੰ
ਹਾਂਜੀ, ਪੁਲਿਸ ਇੱਕ ਸੌ ਬਾਰਾਂ ਵਾਲੇ ਪੰਦਰਾਂ ਮਿੰਟਾਂ ਦੇ ਵਿੱਚ ਆ ਗਏ ਸੀ। ਉਸ ਤੋਂ ਬਾਅਦ ਡੀ ਐਸ ਪੀ ਖੱਖ ਵੀ ਆਏ ਸੀਗੇ, ਫਿਰ ਐਸ ਐਚ ਓ ਸਾਹਿਬ ਆਏ ਸੀਗੇ। ਉਹਨਾਂ ਨੇ ਮੌਕਾ ਦੇਖਿਆ ਸੀ ਵੀ ਉਹ ਕਹਿੰਦੇ ਵੀ ਅਸੀਂ ਛਾਣਬੀਣ ਕਰਾਂਗੇ।
ਸਾਡੀ ਸੜਕ ਬਹੁਤ ਜ਼ਿਆਦਾ ਚੱਲਦੀ ਆ। ਸ਼ਾਹਪੁਰ ਅੱਡਾ ਮਸ਼ਹੂਰ ਅੱਡਾ, ਸਰਦਾਰ ਟੈਲੀਕਾਮ ਦਰਸ਼ਨ ਦੇ ਸਾਹਿਬਜ਼ਾਦੇ ਹਰਵਿੰਦਰ ਸਿੰਘ ਦੀ ਦੁਕਾਨ ਆ, ਜਿਹੜੀ ਅ, ਮੋਬਾਈਲ ਰਿਪੇਅਰ ਦੀ ਆ, ਨਵੇਂ ਮੋਬਾਈਲ ਵੇਚਣ ਦੀ। ਕੱਲ ਇਹਨੂੰ ਲੁੱਟ ਕੇ ਕੁਝ ਬੰਦੇ ਲੈ ਗਏ। ਦੋ ਬੰਦੇ ਅੰਦਰ ਵੜੇ ਤੇ ਇੱਕ ਮੋਟਰਸਾਈਕਲ ਤੇ ਸੀ। ਜਦੋਂ ਜੰਗਲ ਲਾ ਹੋਵੇ, ਉਹ ਫੇਰ ਕੁੰਡਾ ਪਾਉਣਾ ਪੈਂਦਾ। ਇਹ ਸਰਕਾਰ ਤੋਂ ਬਹੁਤ ਲੋਕਾਂ ਨੂੰ ਆਸਾਂ ਸੀ, ਪਰ ਜਿਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ, ਲੋਕਾਂ ਦਾ ਇਸ ਵੇਲੇ ਇਹਨਾਂ ਤੋਂ ਵਿਸ਼ਵਾਸ ਉੱਠ ਰਿਹਾ। ਅੱਜ ਅਸੀਂ ਇਹ ਮੰਗ ਕਰਦੇ ਹਾਂ, ਰੂਲ ਆਫ ਲਾਅ ਚਾਹੀਦਾ।
ਇੱਕ ਸੌ ਬਾਰਾਂ ਤੇ ਕਾਲ ਆਈ ਸੀ ਤੇ ਪਿੰਡ ਸ਼ਾਹਪੁਰ ਵਿਖੇ ਸਰਦਾਰ ਟੈਲੀਕਾਮ ਆ, ਉੱਥੇ ਕੋਈ ਵਾਰਦਾਤ ਹੋਈ ਆ। ਮੌਕੇ ਤੇ ਪੁੱਜੇ ਆ ਤੇ ਉੱਥੇ ਹਰਵਿੰਦਰ ਸਿੰਘ ਸਨ of Shingara Singh ਵਾਸੀ ਸ਼ਾਹਪੁਰ ਨੇ ਆਪਣਾ ਬਿਆਨ ਦਰਜ ਕਰਾਇਆ ਕਿ ਦੋ ਵਿ- ਵਿਅਕਤੀ ਸੀਗੇ, ਕੋਈ ਮੂੰਹ ਬੰਨੇ ਹੋਏ ਸੀ, ਉਹ ਮੌਕੇ ਤੇ ਆਏ ਆ। ਉਹਨੇ ਆ ਕੇ ਉਹਦੇ ਗੱਲੇ 'ਚ ਜਿਹੜੇ ਦਸ ਬਾਰਾਂ ਹਜ਼ਾਰ ਰੁਪਇਆ ਕੋਈ ਅ, ਮੁੱਠ ਭਰ ਕੇ ਲੈ ਗਏ ਆ ਤੇ ਉਹਨੇ ਉਹਨੂੰ ਅ, ਪਿਸਤੌਲ ਨੁਮਾ ਚੀਜ਼ ਦਾ ਡਰ ਦਿਖਾ ਕੇ, ਇੱਕ ਦਾਤਰ, ਇੱਕ ਬੰਦੇ ਤੋਂ ਦਾਤਰ ਸੀਗਾ, ਡਰ ਦਿਖਾ ਕੇ ਜਿਹੜੇ ਅ, ਪੈਸੇ ਲੈ ਗਏ ਆ। ਤੇ ਮੌਕੇ ਤੇ ਜੋ ਉਹਨੇ ਬਿਆਨ ਲਿਆ, ਬਿਆਨਾਂ ਮੁਤਾਬਕ ਉਹਦੇ ਮੁਕੱਦਮਾ ਨੰਬਰ ਦੋ ਸੌ ਸੋਲਾਂ ਦਰਜ ਕੀਤਾ ਗਿਆ ਤੇ ਡੀਐਸਪੀ ਸਾਹਿਬ ਤੇ ਐਸ ਐਸਓ ਸਾਹਿਬ ਮੌਕੇ ਤੇ ਪੁੱਜੇ ਆ, ਜਿਨ੍ਹਾਂ ਦੀ ਹਦਾਇਤਾਂ ਮੁਤਾਬਕ ਰੇਡ ਕੀਤੇ ਜਾ ਰਹੇ ਆ ਤੇ ਦੋਸ਼ੀਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।